ਸਾਲ 2023 ਖਤਮ ਹੋ ਗਿਆ ਹੈ। ਸਭ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਨੇ। ਇਸ ਮੌਕੇ ਸਾਡੇ ਪੰਜਾਬੀ ਸਟਾਰਸ ਕਿਵੇਂ ਫੈਨਸ ਨੂੰ ਨਵੇਂ ਸਾਲ ਦੀ ਵਧਾਈ ਦੇਣ ਤੋਂ ਪਿੱਛੇ ਹਟ ਸਕਦੇ ਨੇ? ਅਨਮੋਲ ਕਵਾਤਰਾ, ਪਰਮੀਸ਼ ਵਰਮਾ, ਸੋਨਮ ਬਾਜਵਾ ਸਭ ਨੇ ਫੈਨਸ ਨੂੰ ਐਡਵਾਂਸ ਦੇ ਵਿੱਚ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਸ਼ੁਰੂ ਕਰ ਦਿੱਤੀਆਂ ਸੀ। ਇਸ ਲੜੀ 'ਚ ਪੰਜਾਬੀ ਸਿੰਗਰ ਤੇ ਗਲੋਬਲ ਆਈਕਨ diljit dosanjh ਦਾ ਵੀ ਨਾਮ ਸ਼ਾਮਿਲ ਹੈ। ਜੀ ਹਾਂ, diljit dosanjh ਨੇ ਆਪਣੇ ਅਫੀਸ਼ੀਅਲ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਨਵੇਂ ਸਾਲ ਦੀ ਵਧਾਈ ਆਪਣੇ ਫੈਨਸ ਨੂੰ ਦਿੱਤੀ ਹੈ। ਜੀ ਹਾਂ, ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਕੋਲੋਂ ਮੁਆਫੀ ਵੀ ਮੰਗੀ ਹੈ। ਦਰਅਸਲ ਦਿਲਜੀਤ ਨੇ ਆਪਣੀਆਂ ਤਸਵੀਰਾਂ ਜੋ ਹੈ ਸਾਂਝੀਆਂ ਕੀਤੀਆਂ, ਨਾਲ ਹੀ ਪੋਸਟ ਦੇ ਵਿੱਚ ਕੈਪਸ਼ਨ 'ਚ ਲਿਖਿਆ, 2023 ਸ਼ੁਕਰ ਸ਼ੁਕਰ, ਮਾਫੀਨਾਮਾ, ਲੱਖਾਂ ਗਲਤੀਆਂ ਨੇ ਮੇਰੇ 'ਚ, ਟਰਾਈ ਕਰ ਰਿਹਾ ਹਾਂ ਗਲਤੀਆਂ ਸੁਧਾਰਨ ਦੀ, ਗਲਤੀ ਨਾਲ ਵੀ ਕਿਸੇ ਦਾ ਦਿਲ ਦੁਖਾ ਦਿੱਤਾ ਹੋਵੇ ਤਾਂ ਸੱਚੇ ਦਿਲੋਂ ਮਾਫੀ, ਕੋਸ਼ਿਸ਼ ਕਰ ਰਿਹਾ ਹਾਂ ਇੱਕ ਚੰਗਾ ਇਨਸਾਨ ਬਣ ਸਕਾਂ, ਉੱਚੇ ਨੀਵੇਂ ਬੋਲਾਂ ਲਈ ਮਾਫੀ। ਤੁਸੀਂ ਵੀ ਦੇਖੋ ਅਦਾਕਾਰ ਦੀ ਇਹ ਪੋਸਟ। ਕਾਬਲੇ ਗੌਰ ਹੈ, diljit dosanjh ਲਈ ਸਾਲ 2023 ਖੁਸ਼ੀਆਂ ਲੈ ਕੇ ਆਇਆ। ਜੀ ਹਾਂ, ਨਾਲ ਹੀ ਉਹ ਕਾਫੀ ਵਿਵਾਦਾਂ ਦੇ ਵਿੱਚ ਵੀ ਰਹੇ। ਸਾਲ 2023 ਉਹ ਸਾਲ ਸੀ ਜਦੋਂ ਦਿਲਜੀਤ ਪਹਿਲੇ ਪੰਜਾਬੀ ਤੇ ਭਾਰਤੀ ਕਲਾਕਾਰ ਬਣੇ ਜਿਸ ਨੇ ਕੋਚੇਲਾ ਮਿਊਜ਼ਿਕ ਫੈਸਟੀਵਲ ਦੇ ਵਿੱਚ ਪਰਫਾਰਮ ਕੀਤਾ। ਇਸ ਦੇ ਨਾਲ ਨਾਲ ਦਿਲਜੀਤ nimrat khaira ਦੇ ਨਾਲ ਫਿਲਮ ਜੋੜੀ ਦੇ ਵਿੱਚ ਵੀ ਨਜ਼ਰ ਆਏ। ਇਸ ਨੂੰ ਵੀ ਦਰਸ਼ਕਾਂ ਵੱਲੋਂ ਭਰਪੂਰ ਹੁੰਗਾਰਾ ਮਿਲਿਆ। ਇਸ ਤੋਂ ਇਲਾਵਾ ਦਿਲਜੀਤ ਦਾ ਨਾਮ ਵਿਵਾਦਾਂ ਦੇ ਨਾਲ ਵੀ ਜੁੜਿਆ, ਜਿੱਥੇ ਉਸਦੇ ਇਲੂਮਨਾਟੀ ਹੋਣ ਤੇ ਵੀ ਕਾਫੀ ਸਵਾਲ ਖੜੇ ਕੀਤੇ, ਜਿਸ ਤੋਂ ਬਾਅਦ diljit dosanjh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਦਿਲੂਮਨਾਟੀ ਕਰਕੇ ਪੋਸਟਾਂ ਸਾਂਝੀਆਂ ਕੀਤੀਆਂ। ਜੀ ਹਾਂ, diljit dosanjh ਨੇ ਉਹਨਾਂ ਸਾਰਿਆਂ ਦਾ ਮੂੰਹ ਬੰਦ ਕੀਤਾ ਜੋ ਉਸ ਨੂੰ ਇਲੂਮਨਾਟੀ ਦੇ ਨਾਲ ਜੋੜਦੇ ਸਨ। ਇਸ ਤੋਂ ਇਲਾਵਾ ਦਿਲਜੀਤ ਦੀਆਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਦੇ ਲਾਈਵ ਸ਼ੋਅ ਦੌਰਾਨ ਦੀਆਂ ਵਾਇਰਲ ਹੋਈਆਂ, ਜਿਸ ਵਿੱਚ ਉਹ ਲੋਕਾਂ ਦਾ ਦਿਲ ਜਿੱਤਦੇ ਹੋਏ ਨਜ਼ਰ ਆਏ।
Subscribe to One India channel and never miss an update.